ਹੁਣ ਜਿਹੜਾ ਡਾਊਨਫਾਲ ਹੈ, ਆਫਟਰ 47 ਤੋਂ ਬਾਅਦ ਉਹ ਡਾਊਨਫਾਲ ਸ਼ੁਰੂ ਹੋ ਗਿਆ। ਡਾਊਨਫਾਲ ਜਦੋਂ ਮਾਸਟਰ ਤਾਰਾ ਸਿੰਘ ਜਿਹੜੇ ਸੀ ਸਿੱਖਾਂ ਦੇ ਸਰਬਪ੍ਰਵਾਨਿਤ ਲੀਡਰ ਸੀ, ਸਟੇਟ ਨੇ ਜਦੋਂ ਦੇਖਿਆ ਕਿ ਉਹ ਉਹਨਾਂ ਦੇ ਕਈ ਵਾਰੀ ਕਹਿਣੇ ਚੋਂ ਬਾਹਰ ਚਲੇ ਜਾਂਦੇ ਸੀ, ਉਹਨਾਂ ਨੇ ਉਹਦੇ ਮੁਕਾਬਲੇ ਇੱਕ ਸੰਤ ਫਤਿਹ ਸਿੰਘ ਉਭਾਰ ਦਿੱਤਾ ਹੈ ਚੋਲੇ ਵਾਲਾ।
ਘੁਸਪੈਠ ਕਰ ਦਿੱਤਾ, ਸਿੱਧਾ ਕਹੀਏ।
ਉਹ ਸਿੱਖਾਂ ਦੇ ਅਕਾਲੀ ਦਲ ਦਾ ਡਾਊਨਫਾਲ ਉੱਥੋਂ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਜਿਹੜਾ ਸੀ ਇਸ ਵੇਲੇ ਜਿਹੜੇ ਐਕਸ ਚੀਫ ਮਿਨਿਸਟਰ ਹੈ, ਐਕਸ ਪ੍ਰੈਜ਼ੀਡੈਂਟ ਪ੍ਰਕਾਸ਼ ਸਿੰਘ ਬਾਦਲ ਆਪਦੇ ਰਿਸ਼ਤੇਦਾਰਾਂ ਨਾਲ ਕਾਬਜ਼ ਹੋ ਗਏ। ਜਸਟਿਸ ਗੁਰਨਾਮ ਸਿੰਘ, ਉਹਨਾਂ ਦੀ ਸਰਕਾਰ ਟੁੱਟਦੀ ਹੈ। ਉਸ ਤੋਂ ਬਾਅਦ ਉਹ ਇੱਕ ਬੰਦੇ ਦਾ ਕਬਜ਼ਾ ਹੋ ਗਿਆ ਜਿਹੜਾ ਗੈਰ ਅੰਮ੍ਰਿਤਧਾਰੀ ਵੀ ਸੀ। ਉਹ ਫਿਰ ਐਸਾ ਰਿਵਾਜ ਪੰਥ 'ਚ ਐਸੀਆਂ ਚੀਜ਼ਾਂ ਪੈਦਾ ਹੋਈਆਂ ਹੈ। ਪ੍ਰਕਾਸ਼ ਸਿੰਘ ਬਾਦਲ ਪਹਿਲਾ ਬੰਦਾ ਸੀ ਜਿਹੜਾ ਗੈਰ ਅੰਮ੍ਰਿਤਧਾਰੀ ਅਕਾਲੀ ਦਲ ਦਾ ਪ੍ਰਧਾਨ ਸੀ। ਫਿਰ ਫੇਜ਼ਸ ਸ਼ੁਰੂ ਹੋ ਗਈਆਂ ਕਿ ਜਿਹੜੇ ਪਤਿਤ ਲੋਕ ਨੇ ਉਹ ਅਕਾਲੀ ਦਲ ਦੇ ਮੈਂਬਰ ਬਣਨੇ ਸ਼ੁਰੂ ਹੋ ਗਏ।